ਅੱਧਾ ਸਮਾਨ ਪਿੱਛੇ ਆ ਨਾ, ਅੱਧਾ ਅੱਗੇ ਆ। ਸਾਰਾ ਪਿੱਛੇ। ਲਓ ਗਾਇਸ, ਸਮਾਨ ਸੌਦਾ ਪੱਤਾ ਲਿਆਂਦਾ ਜਿਹੜਾ ਲਿਆਂਦਾ ਕੱਲ ਕੋ। ਬਾਲਟੀ ਤਾਂ ਦੇ ਤੀ ਏ ਉਹਨਾਂ ਨੇ ਵਿਚਾਰਿਆਂ ਨੇ। ਵੀਰੇ, ਆ ਵੀਰੇ ਨੂੰ ਭੇਜੋ ਦੂਜੇ ਨੂੰ। ਏ ਏ ਵੀਰੇ, ਆ ਸਮਾਨ ਕੱਢ ਦੇ ਬਾਹਰ ਭਰਾ ਬਣ ਕੇ ਮਾੜਾ ਜਿਹਾ। ਆ ਉੱਥੇ ਰੱਖ ਦੇ ਬਸ, ਆ ਨਾ ਇੱਥੇ ਰੱਖ ਦੇ ਸਾਰਾ। ਆ ਇੱਧਰ ਆ ਕੰਧ ਨਾਲ ਲਾ ਦੇ ਅੰਦਰਲੇ ਪਾਸੇ। ਹਾਂ, ਸਮਾਨ ਕਢਾਇਆ ਵੀਰੇ। ਬਸ ਧੰਨਵਾਦ ਭਰਾ ਤੇਰਾ। ਕਿਹਦਾ ਸੀਗਾ ਇਹ?
ਇਹ ਕੱਲ ਲਿਆ ਸੀ ਮੈਂ, ਲੱਗਿਆ ਤਾਂ ਹੈ ਨਹੀਂ।
ਅੱਛਾ, ਲਓ ਜੀ, ਆਹ ਵਾਲੀ ਗਰੋਸਰੀ ਕੀਤੀ ਸੀ ਆਪਾਂ ਕੱਲ ਤੇ ਅਨਬਾਕਸਿੰਗ ਕਰਾਂਗੇ ਅੱਜ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਇਹ ਚ ਨਾ ਹੋਵੇ ਕਿਤੇ, ਉਹ ਚ ਤਾਂ ਹੈ ਨਹੀਂ। ਆ ਪਿਆ।
ਆ ਦੋ ਭੈਣ ਪਾਪੜ ਆਏ ਪਏ ਨੇ।
ਮੈਂ ਲਈ ਆ ਦੋ। ਦਿਖਾਵਾਂਗੇ ਆਪਾਂ ਵੀ ਕੀ ਕੀ ਸਮਾਨ ਲੈ ਕੇ ਆ ਗਰੋਸਰੀ ਦਾ। ਆਪਾਂ ਉਹੀ ਸਮਾਨ ਲਿਆਏ ਆ ਜਿਹਦਾ ਜਿਹਦੇ ਬਿਨਾਂ ਵੀ ਸਰਦਾ ਹੀ ਨਹੀਂ, ਬਸ ਖਤਮ। ਤੇ ਹੁਣ ਆਪਾਂ ਨਾ ਲੋ ਗਾਇਜ਼, ਟਾਈਮ ਹੋ ਗਿਆ ਨੌ ਵੱਜ ਗਏ ਸ਼ਾਇਦ ਸ਼ਾਇਦ, ਤੇ ਆਪਾਂ ਮੱਝਾਂ ਵਾਲੇ ਘਰੇ ਆ ਗਏ। ਅੱਜ ਮੱਝਾਂ ਦੀ ਡਿਊਟੀ ਆਪਾਂ ਨੂੰ ਨਿਭਾਉਣੀ ਪਊਗੀ, ਕਿਉਂਕਿ ਅੱਜ ਜੋ ਅੰਕਲ ਹੈ ਅੰਕਲ ਉਹ ਚਲਾ ਗਿਆ ਹੈ ਖੇਤ। ਖੇਤ ਹੈਗੀ ਆਪਣੇ ਅੱਜ ਪਾਣੀ ਦੀ ਬਾਰੀ। ਪਾਣੀ ਦੀ ਵਾਰੀ ਮਤਲਬ ਸਮਝ ਗਏ ਹੋਵੋਗੇ ਨਾ, ਨਹਿਰੀ ਪਾਣੀ ਦੀ ਵਾਰੀ ਮਿਲਦੀ ਹੁੰਦੀ ਆ। ਅੱਜ ਆਪਣੇ ਪਾਣੀ ਦੀ ਵਾਰੀ ਸੀਗੀ ਖੇਤ ਤੇ ਟਾਈਮ ਨਾਲ ਜਾਣਾ ਪਿਆ। ਆਹ ਦੇਖੋ ਆਪਾਂ ਜਿਹੜੀ ਮੱਝ ਲਿਆਂਦੀ ਆ ਕੱਲ, ਕਿਊਟੀ ਪਾਈ, ਕਿਊਟੀ ਪਾਈ ਮੱਝ ਆ। ਦੇਖ, ਇਸਕਾ ਹੈ ਬੇਟਾ ਜੀ, ਜੇ ਕੱਟਾ ਹੈ ਛੋਟਾ ਸਾ। ਏ ਏ ਕੁੱਕੂ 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 ਕੁੱਕੂ। ਇਹਦਾ ਕੱਟਾ ਗਗਾ ਹੈ ਛੋਟਾ ਜਿਹਾ, ਪਰ ਇਹ ਨਾ ਚਲਾਕ ਬਹੁਤ ਜ਼ਿਆਦਾ ਆ, ਕੁਤਕਤਾਰੀ ਵੀ ਕਰਦਾ ਕਰਾਉਂਦਾ ਇਹ ਐਵੇਂ। ਇਹ ਗੁਗਲੂ ਗੁਗਲੂ ਕੱਟਾ ਦੇ ਕੀ ਕਹਿ ਜਾਗਾ, ਕੇ ਜਾ ਕੱਟਾ ਗਾ ਗੁਗਲੂ, ਛੋਟਾ ਜਿਹਾ ਵਿਚਾਰਾ, ਨਾਜ਼ੁਕ ਜਿਹਾ ਵਿਚਾਰਾ, ਹਜੇ ਛੋਟਾ ਹੈ ਛੋਟਾ। ਇਹ ਹੈਗੀ ਇਸਕੀ ਮੰਮੀ ਨਿਊ ਵਾਲੀ, ਨਿਊ ਨਿਊ ਨਵੀਂ ਮੱਝ ਲਿਆਂਦੀ ਆਪਾਂ। ਬਾਕੀ ਆਪਣੀਆਂ ਪਹਿਲਾਂ ਵਾਲੀਆਂ ਮੱਝਾਂ ਖੜੀਆਂ ਨੇ। ਆ ਮੈਡਮ ਬੈਠੀ ਆ। ਤੇ ਹੁਣ ਆਪਾਂ ਨਮਾਵਾਂਗੇ ਇਹਨਾਂ ਨੂੰ, ਨਮਾਵਾਂਗੇ ਵੀ ਤੇ ਸਾਰਾ ਸਾਫ਼ ਕਰਾਂਗੇ। ਗੋਹਾ ਆਂਟੀ ਸਿੱਟਣ ਆਊਗੀ, ਪਰ ਹਜੇ ਆਈ ਨਹੀਂ ਹੈਗੀ, ਆਊਗੀ ਤੇ ਉਹ ਥੋੜਾ ਜਿਹਾ ਲੇਟ ਆਉਂਦੀ ਹੁੰਦੀ ਆ। ਕਈ ਘਰਾਂ ਦੇ ਸਿੱਟਦੀ ਆ ਨਾ ਗੋਹਾ, ਉਹਦੇ ਕਰਕੇ, ਤੇ ਕਈ ਘਰਾਂ ਦੇ ਗੋਹਾ ਸਿੱਟਦੀ ਆਂਟੀ, ਤਾਂ ਕਰਕੇ ਆਈ ਨਹੀਂ ਹੈਗੀ। ਤੇ ਫਿਰ ਆਪਾਂ ਸੋਚਿਆ ਵੀ ਪਹਿਲਾਂ ਪਹਿਲਾਂ ਆਪਾਂ ਜਿਹੜਾ ਕੰਮ ਆ ਉਹ ਕਰ ਦਈਏ, ਫਿਰ ਉਹ ਗੋਹਾ ਸਿੱਟ ਜੂਗੀ ਆ ਕੇ, ਕਿਉਂਕਿ ਉਹ ਤਾਂ ਲੇਟ ਆਊਗੀ, ਫਿਰ ਆਪਾਂ ਕਾਹਨੂੰ ਲੇਟ ਹੋਣਾ ਹਨਾ। ਤੇ ਪਹਿਲਾਂ ਆਪਾਂ ਦੇਖਦੇ ਆਂ ਵੀ ਮੱਝਾਂ ਨਮਾ ਦਈਏ ਜਾਂ ਫਰਸ਼ ਧੋ ਦਈਏ ਹਨਾ, ਦੋਨੇ ਕੰਮ ਹੀ ਕਰਨੇ ਪੈਣਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਚੈਨਲ ਨੂੰ ਕਰ ਦਿਆ ਕਰੋ ਜੀ ਸਬਸਕ੍ਰਾਈਬ, ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਤੁਹਾਨੂੰ ਪਤਾ ਹਨਾ, ਸੱਜਰ ਸੋਇਆ ਹੋਇਆ ਛੇਤੀ ਨਹੀਂ ਨਮਾਉਣਾ ਚਾਹੀਦਾ। ਤੇ ਗਰਮੀ ਆ ਜਿਹੜੀ ਐ ਹੋ ਰਹੀ ਆ, ਚੱਕ ਦੇ ਕੰਮ ਨੂੰ, ਚੱਕ ਦੇ ਕੰਮ ਨੂੰ। ਬੱਦਲਵਾਈ ਵਿੱਚ ਬੱਦਲ ਜਿਹਾ, ਵਿੱਚ ਹਵਾ ਵੀ ਚੱਲਦੀ ਆ, ਵਿੱਚ ਬੱਦਲ ਆ, ਵਿੱਚ ਹਵਾ ਚੱਲੀ ਜਾਂਦੀ ਆ, ਵਿੱਚ ਧੁੱਪ ਆ ਤਿੱਖੀ ਤਿੱਖੀ, ਪਤਾ ਨਹੀਂ ਰੱਬ ਦੇ ਰੰਗ ਨੇ ਹਨਾ ਜੀ। ਤੇ ਹੁਣ ਆਪਾਂ ਜੀ ਕਰ ਲਈਏ ਕੰਮ ਧੰਦੇ, ਤੇ ਤੁਸੀਂ ਕਰੋ ਵੀਡੀਓ ਇੰਜੋਏ।
ਇਹ ਮਤਲਬ ਪੱਕਾ ਹਿੱਲੀ ਜਾਂਦਾ ਇਹਦਾ ਹਟ ਜੂ, ਕਿਹੜਾ ਹਜੇ ਪੱਕਾ ਪਿਆ ਆ ਕੋਟ।
ਇਹ ਤਾਂ ਕੱਪੜੇ ਧਰਨ ਦਾ ਬਹੁਤ ਥਾਂ।
ਇਹ ਤਾਂ ਬਾਈ ਪਹਿਲਾਂ ਕਹਿੰਦਾ ਸੀ ਵੀ ਦੋ ਬਣਾ ਦਿੰਦੇ, ਮੈਂ ਨਹੀਂ ਇੱਕੋ ਹੀ ਰੱਖ ਦੋ।
ਦੋ ਨਹੀਂ, ਇੱਥੇ ਮੈਂ ਕਹਿੰਦਾ ਸੀ ਵੀ ਜੇ ਇੱਥੇ ਐ ਖਾਨਾ ਕਰਨੇ ਆ।
ਜੇ ਵਿਚਾਲੋਂ ਹੀ ਕਰ ਦਿੰਦੇ ਆ।
ਨਾ ਨਾ,
ਇਹਦਾ ਪ੍ਰੈਸ ਕਰਕੇ ਕੱਪੜੇ ਧਰਦਾ ਕਰਾਂਗੇ ਕੋਈ ਨਾ ਫਿਰ।
ਪ੍ਰੈਸ ਵਾਲੇ ਦੇ ਵਿੱਚ ਆ ਜਾਣਾ ਮੈਨੂੰ ਵੱਧ।
ਇਹ ਚ
ਇਹ ਚ ਤੁਹਾਡੇ ਕੋਟ ਪੈਂਟ।
ਕੋਟ ਪੈਂਟ
ਕੋਟ ਪੈਂਟ।
ਆ, ਥੱਲੇ ਵਾਲੇ ਕੱਪੜੇ
ਹਾਂ ਹਾਂ,
ਬਹੁਤ ਵੱਡੀ ਬਣ ਗਈ ਹੈ ਨਾ ਅਲਮਾਰੀ।
ਥੱਲੇ ਵਾਲਾ ਕੱਪੜੇ ਹੋਣਾ।
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਤੇ ਕੁਛ ਮਰਜ਼ੀ ਰੱਖਿਓ।
ਕੱਪੜੇ ਰੱਖਾਂਗੇ ਅਸੀਂ।
ਆ ਮੈਂ ਤੁਹਾਨੂੰ ਕਹਿਣਾ, ਇਹ ਉੱਚਾ ਲੱਗਦਾ ਮੈਨੂੰ ਹਜੇ ਡੇਢ ਇੰਚ ਹੋਰ ਉੱਚਾ ਹੋਊ ਤਾਂ ਨਹੀਂ।
ਇਹ ਕੈਮਰਾ ਹਜੇ ਹੋਰ ਉੱਚਾ ਹੋਊਗਾ ਵੀਰੇ?
ਹਾਂ ਹਾਂ, ਲਿਆਵਾਂ ਹੀ ਇੰਨਾ ਨਹੀਂ।
ਕਿੰਨਾ? ਇੰਨਾ ਉੱਚਾ ਹੋਰ ਹੋ ਜੂ ਇੰਨਾ।
ਬਸ ਥੋੜਾ ਜਿਹਾ ਹੋਊਗਾ, ਇੰਨਾ ਕੁ ਹੋਊਗਾ।
ਇਹ ਦੂਜਾ ਤਾਂ ਨਹੀਂ ਹੁੰਦਾ?
ਠੀਕ ਆ, ਇਹ ਉੱਚਾ ਨਹੀਂ, ਇਹ ਘੱਟ ਜੂਗਾ,
ਉੱਚੇ ਚ ਤੰਗ ਨਾ ਹੋਇਓ ਕਿਤੇ, ਮੈਂ ਤਾਂ ਐਂ ਕਹਿਣਾ ਤੁਹਾਨੂੰ, ਹੁਣ ਤਾਂ ਘਟ ਜੂਗਾ,
ਉਹ ਸਹੀ ਸੀ ਵੀਰੇ ਜਿਹੜਾ। ਫਿਰ ਤੇ ਕੀ ਕਰੋਗੇ ਹੁਣ ਤੁਸੀਂ ਇਹਨੂੰ ਕਿਵੇਂ?
ਘੱਟ ਜੂਗਾ।
ਕੱਟ ਦੇਣਗੇ ਬਸ ਇਹਨੂੰ।
ਆਹ ਪੀਸ ਖੋਲ ਕੇ ਵੱਢ ਦੇਣੇ ਥੋੜ੍ਹੇ ਥੋੜ੍ਹੇ।
ਉਹ ਵਿਚਾਰੇ ਵੱਢਣਗੇ ਹੁਣ ਖੋਲ ਕੇ।
ਫਿਰ ਕੀ ਹੁੰਦਾ ਹੁਣ ਉਹ ਆਇਆ।
ਕੋਈ ਨਾ, ਇਹਦਾ ਸਾਡਾ ਦੋ ਮਿੰਟਾਂ ਦਾ ਕੰਮ ਹੈ, ਬਾਅਦ ਚ ਨਾ
ਫਿਰ ਇਹ ਵੱਢ ਦੋ। ਹਾਂ ਵੀਰੇ, ਥੋੜਾ ਜਿਹਾ ਮੈਨੂੰ ਲੱਗਦਾ
ਇਹਨੂੰ ਦੋ ਇੰਚ ਨੀਵਾਂ ਕਰਦੇ ਯਾਰ।
ਵੀਰੇ ਜਿਹੜਾ ਫਿਰ।
ਪਹਿਲਾਂ।
ਹਾਂ ਹਾਂ, ਜਿਹੜੀਆਂ ਫੱਟੀਆਂ ਤੋਂ ਬਿਨਾਂ ਵਾਲਾ ਸਹੀ ਸੀ,
ਬਸ ਠੀਕ ਹੈ, ਡੇਢ ਇੰਚ ਘੱਟ ਜੂ, ਇੱਕ ਇੰਚ ਡੇਢ ਇੰਚ ਹੋ
ਉਹੀ ਉਹੀ ਹੋ ਗਿਆ ਇੱਕ ਇੰਚ।
ਫੱਟੀਆਂ ਤੋਂ ਬਿਨਾਂ ਵਾਲਾ ਸਹੀ ਸੀ ਵੀਰੇ। ਡੇਢ ਇੰਚ ਘੱਟ ਜੂ, ਬਹੁਤ ਫਰਕ ਪੈ ਜੂਗਾ।
ਇਹ ਕੱਲ ਦਾ ਹੈ।
ਆ ਪ੍ਰੈਸੀ ਹੈ, ਆ ਪ੍ਰੈਸੀ ਆ, ਦੇਖ। ਆ ਪ੍ਰੈਸੀ ਇੱਕ ਹਿਸਾਬ ਦੀ।
ਹਾਂ ਤੁਸੀਂ, ਹਾਂ ਫਿਰ ਦੇਖੋ ਤੁਸੀਂ ਆਦੇ ਤੁਹਾਡੇ ਜਿੱਡੀ ਹਾਈਟ ਹੀ ਫਿਰ ਮੇਰੀ ਹੈ, ਫਰਕ ਤਾਂ ਕੋਈ ਨਹੀਂ ਵੀ ਝੁਕਣਾ ਨਾ ਪਵੇ ਅਗਲੇ ਨੂੰ।
ਲੈ ਮੈਂ ਤਾਂ ਕਰ ਦੂੰ ਆਰਾਮ ਨਾਲ, ਮੈਨੂੰ ਤਾਂ ਕੋਈ ਰੱਖ ਨੀਵਾਂ ਰੱਖ, ਮਾੜਾ ਜਿਹਾ ਨੀਵਾਂ ਰੱਖ।
ਹਾਂ ਇਹੀ ਉਹ ਫੱਟੀਆਂ ਨਿਕਲ ਕੇ ਸਹੀ ਹੈ ਜਮਾ।
ਦੇਖ ਲੈ ਮਾੜਾ ਜਿਹਾ ਤੂੰ ਬਣਾ ਕੇ।
ਦੇਖ ਲਿਆ
ਆ ਦੇਖੋ,
ਨਾ, ਉਹ ਫੱਟੀਆਂ ਨਿਕਲ ਕੇ ਸਹੀ ਹੈ।
ਉਹ ਇੱਕ ਮੈਨੂੰ ਆ ਐਂ ਕਹਿਣਾ ਸੀ ਉਹਨੂੰ, ਹੁਣ ਆ ਇੱਥੇ ਰਹਿ ਗਿਆ ਨਾ।
ਇੱਥੇ ਆਪਾਂ ਸ਼ੋਅ ਪੀਸ ਹੀ ਰੱਖਾਂਗੇ ਵੀਰੇ, ਕਬੜ ਨਹੀਂ ਰੱਖਦੇ।
ਹਾਂ, ਇਹਨੂੰ ਥੋੜਾ ਜਿਹਾ ਛੇ ਇੰਚ ਬੰਦ ਕਰ ਲਾਂਗੇ ਅੱਗੇ ਕੱਢ ਕੇ।
ਵੀਰੇ ਪਹਿਲਾਂ ਇਹ ਕਹਿੰਦਾ ਸੀ ਵੀ ਐਂ ਦਿਖਾਏ ਸੀ ਵੀ ਏਦਾਂ ਕਰ ਦਾਂਗੇ, ਫਿਰ ਮੈਂ ਕਿਹਾ ਉਹ ਫਿਰ ਪਹਿਲਾਂ ਅਸੀਂ ਵੀ ਐਂ ਕਹਿੰਦੇ ਸੀ ਵੀ ਚਲੋ, ਫਿਰ ਸੋਚਿਆ ਹੁਣ ਵੀ ਇੱਥੇ ਪ੍ਰੈਸ ਵਾਲਾ ਆਊਗਾ, ਇੱਕ ਡਿਜ਼ਾਈਨ ਵੀਰੇ ਨੇ ਦਿਖਾਇਆ ਸੀ ਨਾ, ਉਹ ਸੀਗਾ ਉਹਦੇ ਵਿੱਚ, ਤੇ ਫਿਰ ਆਪਾਂ ਵੀ ਇੱਥੇ ਬਸ ਦੋ ਸ਼ੋ- ਵੀਰੇ ਜਿਵੇਂ ਉਹਨਾਂ ਨੇ ਸ਼ੋਅ ਪੀਸ ਜਿਹਾ ਕੱਢੇ ਆ ਨਾ, ਤੁਸੀਂ ਇਹਦੇ ਵਿੱਚ ਵੀ ਕੱਢ ਦੋਗੇ?
ਡਿਜ਼ਾਈਨ ਜੀ ਬਣ ਜੂ ਵਧੀਆ। ਹੂੰ।
ਹਾਂ
ਹਜੇ ਤਾਂ ਇਹ ਕ- ਕਰੋਗੇ ਠਹਿਰ ਕੇ ਜੇ ਆਹ ਕੱਲ ਨੂੰ ਮੈਂ ਆਪਦਾ ਡਿਜ਼ਾਈਨ ਤਾਂ ਬਹੁਤ ਵੱਡੇ ਬਣ ਗਏ।
ਹਾਂ, ਕੱਲ ਨੂੰ ਕਰਾਂਗੇ ਇੱਥੇ।
ਇੱਥੇ ਫੱਟੀ ਨਾ ਪਾਉਂਗੇ ਨਾ, ਫੱਟੀਆਂ ਦੋ ਪਾਉਂਗੇ ਕਿ ਇੱਕ?
ਹਾਂ, ਸੈਲਫ ਨਹੀਂ, ਇੱਕ ਸੈਂਟਰ, ਇੱਕ ਸੈਂਟਰ 'ਚ ਬਸ ਇਹਦੇ ਪੱਲੇ ਲੱਗਣਗੇ ਦੋਨਾਂ ਦੇ।
ਆਹ ਦਰਾਜ ਨੇ।
ਇਹਦੇ ਵੀ ਵੀਰੇ ਫੱਟੀ ਪਾ ਦਿਓ, ਫੱਟੀ ਪਾ ਦਿਓ।
ਹਾਂ,
ਅੱਛਾ, ਵਿਚਾਲੇ ਫੱਟੀ ਪਾਉਣੀ ਇਹਦੇ।
ਹਾਂ ਹਾਂ, ਉਹਦੇ ਵੀ ਫੱਟੀ ਆ, ਇਹਦੇ ਵੀ ਫੱਟੀ। ਬਹੁਤ ਕੱਪੜਾ ਲੀੜਾ ਟਿਕ ਜੂਗਾ ਇਹਨਾਂ ਦੇ ਵਿੱਚ।
ਇਹ ਲਫਦੀਆਂ ਤਾਂ ਨਹੀਂ ਆਹ ਲਫ ਜਾਣ ਕਿੱਥੇ ਵਿਚਾਲੋਂ?
ਲੱਭਦੇ ਲੁੱਭਦੇ ਨਹੀਂ।
ਮੈਨੂੰ ਤਾਂ ਪਹਿਲਾਂ ਵੀ ਲੱਗਦਾ ਤੇਰੀਆਂ ਲਫ ਰਹੀਆਂ ਨੇ।
ਕਿਹੜੀਆਂ ਲੱਗਦੀਆਂ ਇਹਨਾਂ ਦੇ?
ਹਾਂ,
ਕੀ ਟਿਕ ਜੂਗਾ ਕੱਪੜਾ ਇਹ ਸਿੱਧੀਆਂ ਲੱਗਣਗੀਆਂ।
ਆ ਦੇ ਲੱਗਦਾ ਮੈਨੂੰ।
ਲੈ ਹੁਣ ਵਿੱਚ ਬੰਦੇ ਨੇ ਤਾਂ ਵਿਚਾਰਾ
ਐ ਤਾਂ ਕੱਪੜੇ ਰੱਖਣੇ ਆਪਾਂ ਤੇ ਇਹਦੇ 'ਚ, ਇਹ 'ਚ ਤਾਂ ਰੱਖਣੇ ਵੀ ਨੀ, ਨਾਲੇ ਟੰਗਣੇ ਆ। ਫਿਰ ਉਹ ਨਹੀਂ ਪਾਇਆ ਤੁਸੀਂ ਉਹ ਹੈਂਗਿੰਗ ਵਾਲਾ?
ਪਊਗਾ ਪਊਗਾ ਪਊਗਾ।
ਉਹ ਤਾਂ ਪੈ ਗਿਆ, ਉਹ ਤਾਂ ਬਾਅਦ ਚ। ਇੱਥੇ ਰੱਖੇ ਵੀ ਜਾਣਗੇ ਕੱਪੜੇ ਟੰਗਿਆ ਹੋਏ ਸਾਡੇ, ਇੱਥੇ ਤੱਕ ਹੀ ਆਣਗੇ, ਥੱਲੇ ਰੱਖੇ।
ਹਾਂ, ਰੱਖੇ ਵਾਧੂ ਜਾਣਗੇ ਥੱਲੇ, ਥੱਲੇ ਸਪੇਸ ਬਹੁਤ ਆ। ਉਹ ਤਾਂ ਤੈਅ ਮਾਰ ਕੇ ਫੋਲਡ ਹੋ ਕੇ ਪੈਂਦੇ ਨੇ ਨਾ ਉਹਦੇ ਵਿੱਚ। ਤਾਂ ਤਾਂ ਬਹੁਤ ਵੱਡੀ ਬਣ ਗਈ ਹੈ ਨਾ ਅਲਮਾਰੀ।
ਹੂੰ, ਵਾਧੂ।
ਇਹਦਾ ਇੱਕ ਪੇਟੀ ਬਣ ਗਈ ਤੁਹਾਡੀ ਜਮਾ, ਪੇਟੀ ਡੂੰਘੀ ਹੋ ਗਈ ਪੇਟੀ।
ਆ ਵੀ ਬਹੁਤ ਵੱਡਾ ਬਣ ਗਿਆ। ਹਾਂ, ਆਹ ਤਾਂ ਬਹੁਤ ਵੱਡੀ ਬਣ ਗਈ।
ਮੈਨੂੰ ਐ ਲੱਗਦਾ ਹੋਰ ਨਾ ਨਾ ਬੰਦ ਕਰੂਗਾ।
ਚਲੋ,
ਉਹ ਵਾਲਾ ਆਏ ਵਾਲਾ ਇਹ ਵੀ।
ਪੱਲੇ ਆ ਗਏ ਸੱਤ ਫੁੱਟੇ, ਦੋ ਪੱਲੇ ਖੁੱਲੇ, ਉੱਪਰ ਵਾਲਾ ਐਂ ਕਰ ਦਾਂਗੇ ਖੁੱਲ੍ਹਾ।
ਹਾਂ ਹਾਂ। ਜੇ ਤੂੰ ਬਿੰਨ ਇਹ ਨਹੀਂ ਕਰ ਦਿੰਦਾ ਅਲਮਾਰੀ ਉਹਦੇ ਉਹਦੇ ਜਿੰਨੀ ਹੈ, ਸਹੀ ਨਹੀਂ ਸੀ।
ਨਾ ਇਹ ਤਾਂ ਚੌੜੀ ਜ਼ਿਆਦਾ ਚੀਜ਼ ਹੈ।
ਜਿਵੇਂ ਇਹਦੇ ਵਿੱਚ ਨਾ ਇਹ ਚ ਸ਼ੂ ਸ਼ੂ ਰੱਖੇ ਜਾਂਦੇ ਆ।
ਉੱਤੇ ਵੀ ਖਾਲੀ ਹੋਊ ਉਹ ਜਗ੍ਹਾ।
ਬਹੁਤ ਤੁਸੀਂ ਸਾਰੀਆਂ ਬੁੱਕ ਹੋ ਜਾਣਗੀਆਂ, ਜਗ੍ਹਾ ਦੀ ਫਿਕਰ ਨਾ ਕਰਿਓ, ਜਗ੍ਹਾ ਬੁੱਕ ਹੋ ਜਾਣਗੀਆਂ।
ਡੇਢ ਇੰਚੀ ਕਰਨੇ ਕਿ ਹੈਲੋ,
ਕਿਚਨ ਵਾਲਾ ਤਾਂ ਨਹੀਂ ਕੁਛ ਕਰਿਆ?
ਕੁਛ ਨਹੀਂ ਕਰਿਆ, ਕੁਛ ਨਹੀਂ।
ਹਾਂਜੀ, ਵਧੀਆ ਜੀ।
ਆਹ ਅਲਮਾਰੀ ਜੀ ਵੀ ਗੱਡੀ ਬਣ ਗਈ ਹੈ।
ਹੋਰ
ਅੱਛਾ, ਤੇ ਫਿਰ ਮੈਂ ਸ਼ਾਮ ਨੂੰ ਕਰਿਆ ਤੁਹਾਡੇ ਕੋਲ।
ਉਹ ਪਾਤੀਆਂ ਸੈਲਫਾਂ ਕਿਚਨ ਚ, ਕਿਚਨ ਵਾਲੇ ਚ।
ਲੱਗਿਆ ਕਰੰਟ ਕਰੰਟ ਲਵਾ ਲਈ।
ਆਹ ਦੇ ਉਹ ਪਾਈ। ਆਹ ਲੋਕ ਤੁਸੀਂ ਲਿਆ ਕੇ ਕਿਉਂ ਨਹੀਂ ਦਿੰਦੇ ਹੈਗੇ?
ਮੈਂ ਤਾਂ ਖਾ ਲਿਆਂਦੇ ਪਏ ਨੇ,
ਬਾਈ ਹੋਣੀ ਦਾ ਕੰਮ ਖੜਾ ਗਾ।
ਲਿਆਂਦੇ ਪਏ ਨੇ।
ਕਿਵੇਂ ਕਿਹੜੀ ਕੱਢਣੇ ਤੂੰ?
ਬਹੁਤ ਜਦੋਂ ਬਣ ਗਈ ਚੀਜ਼ ਦਾ ਪਤਾ ਉਦੋਂ ਲੱਗੂ।
ਤੂੰ ਕੱਢੇਗਾ?
ਉਹ ਚੀਜ਼ ਬਹੁਤ ਵਧੀਆ ਬਣ ਗਈ।
ਹਾਲੇ ਤਾਂ ਉਹ ਉੱਧਰ ਤਾਂ ਨਹੀਂ ਬਣਦਾ ਸਿੱਧੂ, ਪੱਲੇ ਹੀ ਲਾਏਗਾ ਇੱਧਰ ਤੂੰ।
ਇੱਧਰ ਹਾਂ, ਇੱਧਰ ਪੱਲੇ ਲਾਵਾਂਗੇ ਦੋ ਐਵੇਂ ਇੱਥੇ ਇੰਨੀ ਕੁ ਸਵਾ ਕੁ ਫੁੱਟ ਦੀ।
ਅਲਮਾਰੀ ਬਣਾ ਲਓ। ਸਵਾ ਫੁੱਟ ਦੀ ਕੋਈ ਕੰਮ
ਬੂਟੇ ਰੱਖੇ ਜਾਣਗੇ। ਫੁੱਟ ਕੁ ਦਾ ਪੈਰ ਹੁੰਦਾ ਆਪਣਾ। ਮੈਂ ਸਵਾ ਕੁ ਫੁੱਟ ਤੇ ਵਧੀਆ ਬੂਟੇ ਟਿਕੇ ਜਾਣ।
ਇੱਕ ਦੋ ਦੋ ਫੁੱਟ ਵੀ ਰੱਖ ਲੈਣੀ।
ਉੱਤੇ ਜਾਣਗੇ। ਹੁਣ ਜਿਹੜੇ ਡੇਲੀ ਵਰਤੋਂ ਵਾਲੇ ਉਹ ਕਿਸ ਉੱਤੇ ਨਹੀਂ ਲਾਉਂਦੇ।
ਇਹਦੇ ਦੋ ਪੱਲੇ ਲਾਈ ਇੱਕ
ਬਹੁਤ ਹੋ ਜਾਂਦੇ ਆ ਵੀਰੇ।
ਇਹ ਦੋ ਦੋ
ਲਾਈ। ਬਸ ਸੌਖੇ ਕੱਢ ਲਿਆ ਕਰੀਏ ਹਰੇਕ ਚੀਜ਼ ਯਾਰ, ਔਖ ਨੂੰ ਬਾਅਦ ਚ ਨਾ ਐ ਲੱਗੇ ਵੀ ਐ ਕਰਵਾਉਣਾ। ਗੱਲ ਇਹ ਆ
ਤਾਈਓ ਮੈਂ ਪੁੱਛ ਪੁੱਛ ਕੇ ਕਰਦਾ।
ਉਹ ਤੈਨੂੰ ਤਾਂ ਰੋਜ਼, ਤੂੰ ਤਾਂ ਯਾਰ ਹੋਰਾਂ ਦੇ ਵੀ ਕਰੀ ਜਾਂਦਾ ਕੰਮ, ਤੂੰ ਗੱਲ ਨਹੀਂ ਕਰਦਾ। ਅਸੀਂ ਤਾਂ ਪਹਿਲੀ ਵਾਰ ਅਲਮਾਰੀ ਬਣਾਉਣੀ ਆ, ਤੂੰ ਪਤਾ ਨਹੀਂ ਕਿੰਨੀਆਂ ਕੁ ਬਣਾਤੀਆਂ।
ਨਾ ਵਧੀਆ ਹੀ ਕਰਦਾ।
ਗੱਲ ਇਹ ਆ,
ਮੇਰਾ।
ਤੁਸੀਂ ਜਾਣਾ ਕਿ ਨਾ? ਫਿਰ ਅਸੀਂ ਜਾਂਦੇ ਝਮੀਰ।